ਹਾਂਜੀ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋਹਣੀ ਸਵੇਰ ਦੇ ਨਾਲ ਅੱਜ ਮੈਂ ਆਈ ਸੀ ਆਪਣੀ ਛੱਤ ਦੇ ਉੱਪਰ। ਚਿੜੀਆਂ ਵਾਸਤੇ ਦਾਣਾ ਤੇ ਪਾਣੀ ਮੈਂ ਰੋਜ਼ ਰੱਖਦੀ ਹਾਂ, ਪਰ ਅੱਜ ਜੋ ਮੈਂ ਦੇਖਿਆ ਤੇ ਮੈਂ ਦੇਖ ਕੇ ਹੈਰਾਨ ਹੋ ਗਈ ਵੀ ਇੱਕ ਤੋਤਾ ਆਂਦਾ ਤੇ ਰੋਜ਼ ਹੀ ਆ, ਪਰ ਅੱਜ ਇਹਨੇ ਉਹ ਕਰ ਦਿਖਾਇਆ ਜੋ ਆਪਾਂ ਸੋਚਦੇ ਹਾਂ ਵੀ ਨਫ਼ਰਤ ਸਿਰਫ ਇਨਸਾਨ ਦੇ ਮਨ ਦੇ ਵਿੱਚ ਹੀ ਆ, ਪਰ ਨਹੀਂ। ਦੇਖੋ, ਜਾਨਵਰ ਵੀ ਇੱਕ ਦੂਜੇ ਤੋਂ ਨਫ਼ਰਤ ਕਰਦੇ ਆ। ਉਹ ਕਹਿੰਦੇ ਆ, ਅਸੀਂ ਕਹਿੰਦੇ ਆ ਨਾ ਵੀ ਅਸੀਂ ਆ ਵੀ ਲੈ ਲਈਏ, ਆ ਵੀ ਸਾਡਾ ਹੋ ਜੇ, ਆ ਵੀ ਸਾਡਾ ਹੋ ਜੇ। ਤੇ ਅੱਜ ਮੈਂ ਦੇਖਿਆ, ਦੇਖੋ ਇੱਕ ਜਾਨਵਰ ਵੀ ਇਹ ਸੋਚਦਾ ਆ ਵੀ ਨਹੀਂ, ਇਹ ਚੀਜ਼ ਮੈਂ ਹੀ ਖਾਊਂਗਾ, ਇਹ ਚੀਜ਼ ਮੇਰੀ ਆ ਤੇ ਮੇਰਾ ਹੀ ਹੱਕ ਆ। ਕਿਆ ਬਾਤਾਂ ਬਈ, ਸਭ ਪਾਸੇ ਮੇਰੀ ਮੇਰੀ ਦੀ ਦੌੜ ਲੱਗੀ ਆ, ਦੇਖ ਲਓ ਤੁਸੀਂ।